ਸਤਿ ਸ੍ਰੀ ਅਕਾਲ ਦੋਸਤੋ। ਅੱਜ ਆਪਣਾ ਵਿਸ਼ਾ ਬੁਢਾਪੇ ਵਿੱਚ ਔਲਾਦ ਸਾਥ ਕਿਉਂ ਛੱਡ ਜਾਂਦੀ ਹੈ। ਅੱਜ ਦੀ ਵੀਡੀਓ ਸਾਰਿਆਂ ਨੂੰ ਵੇਖਣੀ ਚਾਹੀਦੀ ਹੈ। ਵੀਡੀਓ ਵੇਖਣ ਤੋਂ ਪਹਿਲਾਂ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਕਿਉਂਕਿ ਤੁਸੀਂ ਬਾਅਦ ਵਿੱਚ ਨਾ ਯਾਦ ਭੁੱਲ ਜਾਂਦਾ ਤੁਹਾਨੂੰ ਸਬਸਕ੍ਰਾਈਬ ਕਰਨਾ। ਹਾਂਜੀ, ਬੁਢਾਪਾ ਤਾਂ ਸਾਰਿਆਂ ਤੇ ਹੀ ਆਵੇਗਾ। ਜੋ ਅੱਜ ਬੱਚੇ ਹਨ, ਕੱਲ੍ਹ ਨੂੰ ਜਵਾਨ ਹੋਣਗੇ, ਫਿਰ ਬੁਢਾਪਾ ਆਵੇਗਾ ਤੇ ਬੁਢਾਪੇ ਨੂੰ ਸਵੀਕਾਰ ਕਰਨਾ ਵੀ ਪਵੇਗਾ। ਕਦੇ ਇਸ ਤਰ੍ਹਾਂ ਤਾਂ ਹੋਇਆ ਹੀ ਨਹੀਂ ਕਿ ਕੋਈ ਵਿਅਕਤੀ ਬੜਾ ਅਮੀਰ ਹੈ, ਉਹ ਰਿਸ਼ਵਤ ਦੇ ਕੇ ਆਪਣਾ ਬੁਢਾਪਾ ਰੋਕ ਸਕਦਾ ਤੇ ਉਸ ਤੇ ਅਗਰ ਬੁਢਾਪਾ ਨਹੀਂ ਆਵੇਗਾ, ਇਹ ਨਹੀਂ ਹੋ ਸਕਦਾ। ਨਾ ਹੀ ਕਦੇ ਇਸ ਤਰ੍ਹਾਂ ਹੋਇਆ ਕਿ ਕੋਈ ਬੜਾ ਬਹਾਦਰ ਹੈ, ਲੋਕ ਉਸ ਤੋਂ ਡਰਦੇ ਹੈ ਤੇ ਬੁਢਾਪਾ ਵੀ ਉਸ ਤੋਂ ਡਰਦਾ, ਉਸ ਕੋਲ ਨਹੀਂ ਆਵੇਗਾ। ਚਾਹੇ ਕੋਈ ਗਿਆਨੀ, ਚਾਹੇ ਕੋਈ ਧਨੀ, ਚਾਹੇ ਬਲਸ਼ਾਲੀ ਹੋਵੇ, ਸਭ ਦੇ ਸਾਰੇ ਹੁਨਰ ਧਰੇ ਦੇ ਧਰੇ ਰਹਿ ਜਾਂਦੇ ਆ। ਇਸ ਤਰ੍ਹਾਂ ਹੀ ਸਾਨੂੰ ਪਤਾ ਲੱਗਦਾ ਕਿ ਬੁਢਾਪੇ ਵਿੱਚ ਸਾਥ ਔਲਾਦ ਕਿਉਂ ਛੱਡ ਜਾਂਦੀ ਹੈ। ਇਹ ਛੋਟੀ ਜਿਹੀ ਕਹਾਣੀ ਹੈ ਇੱਕ। ਇੱਕ ਜੰਗਲ ਵਿੱਚ ਇੱਕ ਬਹੁਤ ਹੀ ਵੱਡਾ ਬੋਹੜ ਦਾ ਦਰਖਤ ਸੀ। ਉਸ ਦਰਖਤ ਉੱਤੇ ਕਈ ਪੰਛੀ ਸਾਰਾ ਦਿਨ ਚਹਿਕਦੇ ਰਹਿੰਦੇ ਸਨ। ਸਾਰੇ ਜੰਗਲ ਦੇ ਪੰਛੀ ਉਸ ਬੋਹੜ ਤੇ ਆ ਕੇ ਮੌਜ ਮਸਤੀ ਕਰਦੇ ਸੀ। ਦਰਖਤ ਤੇ ਆਰਾਮ ਕਰਨ ਲਈ ਆਉਂਦੇ। ਕੁਝ ਪੰਛੀਆਂ ਦਾ ਤਾਂ ਪੱਕਾ ਹੀ ਰਹਿਣ ਬਸੇਰਾ ਸੀ। ਪੰਛੀ ਬਹੁਤ ਖੁਸ਼ ਰਹਿੰਦੇ ਸਨ। ਜਦੋਂ ਕਿਸੇ ਸਥਾਨ ਜਾਂ ਕਿਸੇ ਵਿਅਕਤੀ ਨਾਲ ਲੰਮੇ ਸਮੇਂ ਤੱਕ ਆਪਾਂ ਰਹਿ ਲਈਏ ਤਾਂ ਉਸ ਨਾਲ ਮੋਹ ਹੋ ਜਾਂਦਾ ਹੈ। ਇਸੇ ਤਰ੍ਹਾਂ ਪੰਛੀਆਂ ਦਾ ਵੀ ਬੋਹੜ ਦੇ ਦਰਖਤ ਨਾਲ ਮੋਹ ਹੋ ਗਿਆ। ਇੱਕ ਵਾਰੀ ਜੰਗਲ ਵਿੱਚ ਸੋਕਾ ਪੈ ਗਿਆ ਤੇ ਜੰਗਲ ਦੇ ਦਰਖਤ ਸਾਰੇ ਸੁੱਕਣ ਲੱਗ ਗਏ। ਪੰਛੀ ਹੌਲੀ ਹੌਲੀ ਕਰਕੇ ਦਰਖਤ ਛੱਡ ਕੇ ਜਾਣ ਲੱਗੇ। ਬੋਹੜ ਵੀ ਹੌਲੀ ਹੌਲੀ ਸੁੱਕਣ ਲੱਗਾ। ਪੰਛੀ ਉਸ ਨੂੰ ਵੀ ਛੱਡ ਕੇ ਜਾਣ ਲੱਗੇ, ਕਿਸੇ ਦੂਜੀ ਥਾਂ ਤੇ ਚਲੇ ਗਏ। ਪਰ ਇੱਕ ਗਿੱਧ ਉਸੇ ਬੋਹੜ ਤੇ ਹੀ ਰਹਿ ਰਿਹਾ ਸੀ, ਉਹ ਨਾ ਗਿਆ। ਸਾਰੇ ਪੰਛੀ ਵਾਰ-ਵਾਰ ਆ ਕੇ ਉਸ ਨੂੰ ਸਮਝਾਉਂਦੇ ਕਿ ਹੁਣ ਤਾਂ ਇਸ ਨੂੰ ਸਿਉਂਕ ਵੀ ਲੱਗ ਗਈ ਹੈ, ਤਾਂ ਹੁਣ ਤਾਂ ਤੂੰ ਆਪਣਾ ਟਿਕਾਣਾ ਬਦਲ ਲੈ। ਪਰ ਗਿੱਧ ਕਹਿਣ ਲੱਗਾ, ਮੇਰਾ ਜਨਮ ਇਸੇ ਬੋਹੜ ਦੇ ਦਰਖਤ ਤੇ ਹੋਇਆ ਸੀ। ਮੇਰੇ ਮਾਂ-ਬਾਪ ਮਰ ਗਏ ਸੀ, ਇਸ ਦਰਖਤ ਨੇ ਮੈਨੂੰ ਸੰਭਾਲਿਆ ਸੀ, ਇੱਥੇ ਮੈਂ ਖੇਡ ਕੇ ਵੱਡਾ ਹੋਇਆ ਹਾਂ ਤੇ ਜਦੋਂ ਮੇਰੇ ਤੇ ਮੁਸੀਬਤ ਸੀ, ਮੈਨੂੰ ਕੁਝ ਪਤਾ ਨਹੀਂ ਸੀ, ਤਾਂ ਇਸ ਦਰਖਤ ਨੇ ਮੈਨੂੰ ਸੰਭਾਲਿਆ ਸੀ।
ਪਰ ਅੱਜ ਇਹ ਮੁਸੀਬਤ ਵਿੱਚ ਹੈ ਤੇ ਮੈਂ ਕਿਵੇਂ ਇਹਨੂੰ ਛੱਡ ਸਕਦਾ? ਮੈਂ ਉਹਨਾਂ ਮਤਲਬੀ ਲੋਕਾਂ ਵਰਗਾ ਨਹੀਂ। ਮੈਂ ਮਰਦੇ ਦਮ ਤੱਕ, ਆਖਰੀ ਸਾਹ ਤੱਕ ਇਸ ਦੇ ਨਾਲ ਰਵਾਂਗਾ। ਇਹ ਵੇਖ ਕੇ ਸਾਰੇ ਚੁੱਪ ਕਰ ਜਾਂਦੇ। ਕੁਝ ਦਿਨਾਂ ਬਾਅਦ ਮੀਂਹ ਪੈ ਜਾਂਦਾ, ਦਰਖਤ ਫਿਰ ਹਰੇ ਭਰੇ ਹੋਣ ਲੱਗਦੇ ਹਨ ਤੇ ਬੋਹੜ ਵਿੱਚ ਵੀ ਥੋੜ੍ਹੀ ਜਾਨ ਆ ਜਾਂਦੀ ਹੈ ਤੇ ਉਹ ਵੀ ਥੋੜ੍ਹਾ ਥੋੜ੍ਹਾ ਹਰਾ ਹੋਣ ਲੱਗਦਾ। ਇਹ ਵੇਖ ਕੇ ਸਾਰੇ ਪੰਛੀ ਖੁਸ਼ ਹੋ ਗਏ ਤਾਂ ਗਿੱਧ ਵੀ ਬਹੁਤ ਖੁਸ਼ ਹੋਇਆ। ਦੋਸਤੋ, ਸਾਨੂੰ ਇਸ ਕਹਾਣੀ ਤੋਂ ਸਿੱਖਿਆ ਮਿਲਦੀ ਹੈ ਕਿ ਆਪਣਿਆਂ ਦੇ ਬੁਰੇ ਸਮੇਂ ਵਿੱਚ ਕਦੇ ਸਾਥ ਨਾ ਛੱਡੋ। ਖਾਸ ਕਰਕੇ ਪਾਲਣ ਪੋਸ਼ਣ ਕਰਨ ਵਾਲੇ ਮਾਂ-ਬਾਪ ਦਾ, ਉਹਨਾਂ ਨੇ ਤੁਹਾਨੂੰ ਪਾਲਿਆ, ਵੱਡਾ ਕੀਤਾ, ਤੁਹਾਨੂੰ ਰੋਟੀ ਤੱਕ ਲਿਆ ਦਿੱਤੀ ਹੈ। ਸਾਨੂੰ ਉਹਨਾਂ ਦਾ ਬੁਢਾਪੇ ਦਾ ਸਹਾਰਾ ਬਣਨਾ ਚਾਹੀਦਾ, ਨਾ ਕਿ ਉਹਨਾਂ ਨੂੰ ਇਕੱਲਾ ਛੱਡਣਾ ਚਾਹੀਦਾ। ਦੇਖੋ, ਕਦੇ ਸੁੱਕੇ ਦਰਖਤ ਤਾਂ ਕਦੇ ਨਾ ਕਦੇ ਹਰੇ ਹੋ ਜਾਂਦੇ ਆ, ਪਰ ਸਾਡੇ ਮਾਂ-ਬਾਪ ਇੱਕ ਵਾਰ ਸਾਡੇ ਕੋਲੋਂ ਚਲੇ ਜਾਣ ਤਾਂ ਉਹ ਕਦੇ ਵੀ ਸਾਨੂੰ ਦੁਬਾਰਾ ਨਹੀਂ ਮਿਲਦੇ। ਹਮੇਸ਼ਾ ਉਹਨਾਂ ਦਾ ਸਾਥ ਦੇਣਾ ਚਾਹੀਦਾ, ਉਹਨਾਂ ਦਾ ਧਿਆਨ ਰੱਖਣਾ ਚਾਹੀਦਾ। ਦੋਸਤੋ, ਜੇਕਰ ਵੀਡੀਓ ਪਸੰਦ ਆਈ ਹੋਵੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਧੰਨਵਾਦ ਦੋਸਤੋ।